ਘੱਗਰ ਦਾ ਖਤਰੇ ਦਾ ਨਿਸ਼ਾਨ। ਲਗਾਤਾਰ ਹਿਮਾਚਲ ਦੇ ਵਿੱਚ ਪੈ ਰਹੀ ਬਰਸਾਤ ਦੇ ਕਰਕੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਜੋ ਹਾਲਾਤ ਬਣੇ ਨੇ, ਉਹ ਹਾਲਾਤ ਹਰ ਕੋਈ ਦੇਖ ਕੇ ਹੈਰਾਨ ਪਰੇਸ਼ਾਨ ਜ਼ਰੂਰ ਹੋ ਜਾਂਦਾ। ਹਰ ਕਿਸੇ ਦੇ ਮੂੰਹੋਂ ਇੱਕੋ ਗੱਲ ਨਿਕਲਦੀ ਆ ਕਿ ਰੱਬਾ ਇਹ ਕਹਿਰ ਨਾ ਬਰਸਾ। ਜਿਸ ਤਰੀਕੇ ਦੇ ਨਾਲ ਲਗਾਤਾਰ ਘਰਾਂ ਤੋਂ ਬੇਘਰ ਹੁੰਦੀਆਂ ਤਸਵੀਰਾਂ ਨਜ਼ਰ ਆਉਂਦੀਆਂ ਨੇ, ਅਜਿਹੇ ਦੇ ਵਿੱਚ ਹਰ ਕੋਈ ਅਰਦਾਸਾਂ ਦੁਆਵਾਂ ਜ਼ਰੂਰ ਕਰ ਰਿਹਾ। ਤੇ ਦੂਜੇ ਪਾਸੇ ਪ੍ਰਸ਼ਾਸਨ ਤੇ ਸਰਕਾਰਾਂ ਦੀ ਗੱਲ ਕਰੀਏ, ਪ੍ਰਸ਼ਾਸਨ ਤੇ ਸਰਕਾਰ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਦੇ ਵਿੱਚ ਜੁਟੇ ਹੋਏ ਨਜ਼ਰ ਆ ਰਹੇ ਨੇ। ਮੰਤਰੀ ਹੋਣ, ਐਮਐਲਏ ਹੋਣ ਜਾਂ ਫਿਰ ਹੋਣ ਚੇਅਰਮੈਨ ਜਾਂ ਫਿਰ ਹੋਵੇ ਮੁੱਖ ਮੰਤਰੀ, ਹਰ ਕੋਈ ਹੜ੍ਹ ਪੀੜਤਾਂ ਦੀ ਸਾਰ ਤਾਂ ਲੈਂਦਾ ਹੋਇਆ ਨਜ਼ਰ ਆ ਰਿਹਾ, ਪਰ ਸਵਾਲ ਜ਼ਰੂਰ ਬਣਦੇ ਨੇ ਕਿ ਹੁਣ ਸਾਰ ਜ਼ਰੂਰ ਲਿੱਤੀ ਜਾ ਰਹੀ ਆ, ਪਰ ਜੇਕਰ ਥੋੜਾ ਚਿਰ ਪਹਿਲਾਂ ਕੁਝ ਹੀਲੇ ਵਸੀਲੇ ਕਰ ਲੈਂਦੇ ਤਾਂ ਇੰਨਾ ਵੱਡਾ ਨੁਕਸਾਨ ਸ਼ਾਇਦ।
ਮੈਂ ਆਪਣਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਰਾਇਣ ਸਿੰਘ ਨਰਸੌਤ, ਹਲਕਾ ਇੰਚਾਰਜ ਸ਼ੁਤਰਾਣਾ, ਬੀਜੇਪੀ।
ਕਿਵੇਂ ਦੇਖਦੇ ਹੋ ਕਿ ਮੌਜੂਦਾ ਜਿਹੜਾ ਘੱਗਰ ਦਾ ਇਸ ਸਮੇਂ ਲੈਵਲ ਹੈ, ਉਹ ਖਤਰੇ ਦੇ ਨਿਸ਼ਾਨ ਤੋਂ ਇੱਕ ਫੁੱਟ ਨੀਚੇ ਚੱਲ ਰਿਹਾ, ਤਾਂ ਮੌਜੂਦਾ ਹਾਲਾਤ ਕੀ ਨੇ ਇਸ ਸਮੇਂ ਲੈਵਲ ਤੇ?
ਅੱਧਾ ਪੰਜਾਬ ਪਹਿਲਾਂ ਡੁੱਬਿਆ ਪਿਆ ਪਾਣੀ ਦੇ ਨਾਲ।
ਹੂੰ
ਜੇ ਘੱਗਰ ਨਾ ਸੰਭਾਲੀ ਗਈ, ਜਿਸ ਤਰ੍ਹਾਂ ਇੱਕ ਫੁੱਟ ਪਾਣੀ ਸਿਰਫ ਰਹਿੰਦਾ ਖਤਰੇ ਦੇ ਨਿਸ਼ਾਨ ਤੇ ਚੜ੍ਹਨ ਤੱਕ, ਜੇ ਇਹ ਪੋਕਲੈਨ ਮਸ਼ੀਨਾਂ ਐਂ ਇਹਨਾਂ ਨੂੰ ਦਿਖਾਵਾ ਕਰੀ ਗਏ, ਸਫਾਈ ਨਾ ਕੀਤੀ, ਤਾਂ ਨੁਕਸਾਨ ਹੋਣਾ ਇੱਥੇ ਵੀ ਲੱਗਦਾ ਵੀ ਹੋਊਗਾ।
ਹੂੰ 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 ਹੂੰ
ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਨੂੰ ਬਚਾਈ, ਜਿਹੜੇ ਤੇਈ ਦੇ ਵਿੱਚ ਸਾਡਾ ਹਾਲ ਹੋਇਆ ਉਹ ਦੁਬਾਰਾ ਨਾ ਹੋਵੇ।
ਹੂੰ ਹੂੰ
ਪਰ ਇੱਥੋਂ ਦੇ ਪ੍ਰਸ਼ਾਸਨ ਬਿਲਕੁਲ ਇਸ ਚੀਜ਼ ਦਾ ਧਿਆਨ ਨਹੀਂ ਕਰ ਰਿਹਾ, ਅਣਗਹਿਲੀ ਕਰ ਰਿਹਾ। ਜੋ ਬੂਟੀ ਇੱਥੇ ਫਸੀ ਹੋਈ ਆ, ਮਰੇ ਹੋਏ ਪਸ਼ੂ ਫਸੇ ਹੋਏ ਆ, ਉਹ ਤੁਹਾਡੇ ਸਾਹਮਣੇ ਘੱਗਰ ਦੇ ਪੁਲ ਦੇ ਥੱਲੇ ਫਸੇ ਹੋਏ ਆ।
ਹੂੰ
ਇਹਨਾਂ ਨੂੰ ਚਾਹੀਦਾ ਵੀ ਇਹ ਪੋਕਲੈਨ ਮਸ਼ੀਨਾਂ ਦਿਖਾਉਣ ਵਾਸਤੇ ਨਾ ਹੋਣ, ਕੰਮ ਕਰਨ ਵਾਸਤੇ ਹੋਣ। ਇਹ ਜੇ ਕੰਮ ਕਰਨ, ਸਫਾਈ ਹੋ ਜੂਗੀ ਤਾਂ ਪਾਣੀ ਲੰਘ ਜੂਗਾ।
ਹੂੰ ਹੂੰ
ਜੇ ਪਾਣੀ ਦੀ ਡਾਫ ਲੱਗ ਗਈ ਤਾਂ ਪਿੱਛੋਂ ਜ਼ਰੂਰ ਟੁੱਟੂਗਾ ਹੀ ਟੁੱਟੂਗਾ। ਫਿਰ ਕਹਿਣਗੇ ਇਹ ਵੀ ਅਸੀਂ ਸਫਾਈ ਕਰਾਤੀ, ਅਸੀਂ ਬਹੁਤ ਕੰਮ ਕੀਤਾ।
ਹੂੰ
ਦੇਖੋ, ਕਾਗਜ਼ਾਂ ਪੱਤਰਾਂ 'ਚ ਪਹਿਲਾਂ ਬਹੁਤ ਵਾਰੀ ਕੰਮ ਸਫਾਈਆਂ ਹੋ ਗਈਆਂ ਹੋਣੀਆਂ, ਹੁਣ ਵੀ ਮਸ਼ੀਨਾਂ ਖੜਾ ਕੇ ਸਫਾਈਆਂ ਜੇ ਇਸ ਤਰ੍ਹਾਂ ਕਰਨਗੇ ਤਾਂ ਸਾਡਾ ਨੁਕਸਾਨ ਹੋ ਸਕਦਾ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਲੋਕਾਂ ਦੀ ਮਦਦ ਲੈਣ, ਲੋਕਾਂ ਦੀ ਸਾਰ ਲੈਣ। ਉੱਥੇ ਹੀ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਪ੍ਰਸ਼ਾਸਨ ਜਾਂ ਇੱਥੋਂ ਦੀ ਸਰਕਾਰ ਜਿਸ ਤਰ੍ਹਾਂ ਕਰ ਰਹੀ ਆ ਸਾਰੇ ਪੰਜਾਬ 'ਚ ਤੁਸੀਂ ਦੇਖ ਰਹੇ ਹੋ, ਤੁਸੀਂ ਵੀ ਆਪਣੇ ਆਪਣੇ ਬੰਨਾਂ ਦਾ ਆਪ ਖਿਆਲ ਰੱਖੋ। ਜਿੱਥੇ ਵੀ ਤੁਹਾਨੂੰ ਕੋਈ ਕਮਜ਼ੋਰ ਪੈਂਦਾ, ਉੱਥੇ ਆਪਣੇ ਲੋਕਾਂ ਦੀ ਮਦਦ ਨਾਲ ਸਾਰੇ ਲੋਕ ਇਕੱਠੇ ਹੋ ਕੇ ਉਸ ਬੰਨ੍ਹਣ ਨੂੰ ਬੰਨੋ, ਤਾਂ ਹੀ ਤੁਸੀਂ ਆਪਣੇ ਆਪ ਦਾ ਬਚਾਅ ਕਰ ਸਕਦੇ ਹੋ, ਆਪਣੀਆਂ ਫਸਲਾਂ ਦਾ ਬਚਾਅ ਕਰ ਸਕਦੇ ਹੋ। ਇਹੀ ਹੀਲਾ ਹੈ ਸਾਡਾ ਬਚਣ ਦਾ, ਨਹੀਂ ਇਹ ਸਰਕਾਰਾਂ ਨੇ।
ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਪਿੰਡ ਗਲਾੜ ਤੋਂ।
ਕੁਲਦੀਪ ਜੀ, ਇਸ ਸਮੇਂ ਲਗਾਤਾਰ ਘੱਗਰ ਹੈ ਜਿਹੜਾ ਉਹ ਖਤਰੇ ਦੇ ਨਿਸ਼ਾਨ ਤੋਂ ਇੱਕ ਫੁੱਟ ਨੀਚੇ ਚੱਲ ਰਿਹਾ ਹੈ। ਮੌਜੂਦਾ ਤੁਸੀਂ ਇੱਥੇ ਖੜੇ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ ਪਿੰਡਾਂ ਦੇ ਵਿੱਚ?
ਹਾਲਾਤ ਤਾਂ ਜੀ ਬਹੁਤ ਦਰੁਸਤ ਹੈ, ਬਹੁਤ ਮਾੜੇ ਹਾਲਾਤ ਨੇ। ਅਸੀਂ ਤਾਂ ਵਾਹਿਗੁਰੂ ਦੀ ਗਾੜੀ ਪ੍ਰਾਰਥਨਾ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਇਸ ਖਵਾਜੇ ਨੂੰ ਪਿੱਛੇ ਲੈ ਜਾ, ਬਚਾ ਦੇ।
ਹੂੰ ਹੂੰ
ਜਿਸ ਤਰ੍ਹਾਂ ਹੁਣ ਸਾਡੇ ਅੰਮ੍ਰਿਤਸਰ ਸਾਈਡ ਤੇ ਲੋਕ ਡੁੱਬੇ ਪਏ ਨੇ, ਸਾਨੂੰ ਤਾਂ ਉਹਨਾਂ ਦਾ ਫਿਕਰ ਹੀ ਲਈ ਜਾਂਦਾ।
ਹੂੰ ਹੂੰ
ਅਸੀਂ ਰਾਤ ਦਿਨ ਚਿੰਤਾ 'ਚ ਡੁੱਬੇ ਹਾਂ ਵੀ ਉਹ ਕਿਵੇਂ ਵਿਚਾਰੇ ਟਾਈਮ ਪਾਸ ਕਰ ਰਹੇ ਨੇ, ਤੇ ਉਹੀ ਕਿਤੇ ਹਾਲਾਤ ਸਾਡੇ ਵਾਲਾ ਨਾ ਹੋਵੇ।
ਹੂੰ ਹੂੰ
ਅਸੀਂ ਤਾਂ ਇਸ ਚੀਜ਼ ਨੂੰ ਕਹਿੰਦੇ ਵੀ ਪਰਮਾਤਮਾ ਰਹਿਮ ਕਰ। ਹਾਂ, ਪ੍ਰਸ਼ਾਸਨ ਨੂੰ ਸਰ ਕੀ ਦੇਖਣਾ ਹੈ, ਪ੍ਰਸ਼ਾਸਨ ਤਾਂ ਕੁਝ ਨਹੀਂ ਕਰ ਰਿਹਾ।
ਪ੍ਰਸ਼ਾਸਨ ਨੂੰ ਕਿਵੇਂ ਦੇਖਦੇ ਹੋ ਜਿਹੜਾ ਮੌਕੇ ਤੇ ਹੁਣ? ਹੂੰ
ਜੋ ਕਿ ਤੁਹਾਡੇ ਸਾਹਮਣੇ ਹੀ ਆ ਆ ਕੀ ਗੰਦਗੀ ਅੜੀ ਪਈ ਹੈ, ਡੰਗਰ ਮਰੇ ਪਏ, ਅੜੇ ਪਏ ਨੇ ਖਨੌਰੀ ਪੁਲ ਦੇ ਥੱਲੇ, ਘੱਗਰ ਦੇ ਨਹਿਰ ਥੱਲੇ ਕੋਈ ਕੱਢ ਰਿਹਾ, ਮਸ਼ੀਨਾਂ ਕੋਲ ਖੜੀਆਂ ਨੇ, ਇਹਨਾਂ ਦਾ ਕੋਈ ਖਿਆਲ ਨਹੀਂ ਵੀ ਚੱਲ ਚਲਾ ਕੇ ਇਹਨਾਂ ਨੂੰ ਕੱਢੀਏ ਅਸੀਂ।
ਹੂੰ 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 ਤਾਂ ਇੰਤਜ਼ਾਰ ਕਿਸ ਚੀਜ਼ ਦਾ ਕਰ ਰਿਹਾ ਪ੍ਰਸ਼ਾਸਨ ਹੁਣ?
ਹਾਂ, ਇਹ ਤੇ ਬਸ ਦੇਖੋ ਜੀ, ਹੁਣ ਉਹ ਤਾਂ ਸਰਕਾਰ ਨੂੰ ਪਤਾ ਜੀ ਕਿਸ ਚੀਜ਼ ਦਾ ਇੰਤਜ਼ਾਰ ਕਰ ਰਹੇ ਨੇ, ਹੁਣ ਸਾਨੂੰ ਤਾਂ ਇਹਨਾਂ ਗੱਲਾਂ ਬਾਰੇ ਕੋਈ ਨੌਲੇਜ ਨਹੀਂ।
ਹੂੰ ਹੂੰ
ਅਸੀਂ ਤਾਂ ਉਹਨਾਂ ਅਗਾੜੀ ਬੇਨਤੀ ਕਰ ਜੋਗੇ ਹਾਂ, ਬੇਨਤੀ ਕਰ ਰਹੇ ਹਾਂ ਕਿ ਤੁਸੀਂ
ਤਾਂ ਲੱਗਦਾ ਕਿ ਦੁਬਾਰੇ ਇਸ ਇੱਧਰ ਵੀ ਇਸ ਤਰ੍ਹਾਂ ਦੇ ਹਾਲਾਤ ਬਣ ਸਕਦੇ ਜਿਸ ਤਰ੍ਹਾਂ ਦੂਸਰੇ ਪਾਸੇ ਪੰਜਾਬ ਦੇ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ?
ਪਰ ਹੋ ਸਕਦਾ ਜੇ ਇਹ ਨਾ ਕਾਰਵਾਈ ਕਰਨਗੇ, ਕੰਮ ਕੋਈ ਮਹਿਕਮਾ ਨਾ ਸਹੀ ਤਰ੍ਹਾਂ ਕੰਮ ਕਰੇਗਾ, ਇਹਨਾਂ ਦਾ ਦਰੁਸਤੀ ਕਰੇਗਾ, ਤਾਂ ਫਿਰ ਤਾਂ ਇਹ ਕੰਮ ਸਾਨੂੰ ਪਤਾ ਵੀ ਉਹ ਹੋਣਾ ਹੀ ਹੋਣਾ ਸਾਡੇ ਨਾਲ ਜੋ ਤੇਈ 'ਚ ਹੋਇਆ, ਤੇਈ ਵਾਲਾ ਚੰਨ ਸਾਡੇ ਨਾਲ ਵੀ ਬੀਤ ਸਕਦਾ।
ਹੂੰ ਠੀਕ।
ਅਸੀਂ ਤਾਂ ਪਰਮਾਤਮਾ ਅਗਾੜੀ ਇਹੀ ਪ੍ਰਾਰਥਨਾ ਕਰਦੇ ਹਾਂ, ਸੱਚੇ ਪਾਤਸ਼ਾਹ ਹਰ ਇੱਕ ਨੂੰ ਬਚਾ, ਸਭ ਦਾ ਭਲਾ ਕਰ, ਇਹਨੂੰ ਲੈ ਜਾ ਖਵਾਜੇ ਪੀਰ ਨੂੰ ਪਿਛਾਂਹ ਮੋੜ ਦੇ, ਸਾਡੀ ਜਾਨ ਛੱਡ।